ਜਦੋਂ ਸਾਧੂ ਦੀ ਸੰਗਤ ਹੋਈ, ਸਾਧ ਸੰਗਤ ਜੀ, ਫਿਰ ਉਸ ਸਮੇਂ ਪਰਾਈ ਈਰਖਾ ਮਨ ਵਿੱਚੋਂ ਨਿਕਲ ਜਾਂਦੀ ਹੈ। ਪਰਾਈ ਤਾਤ, ਪਰਾਈ ਬਖੀਲੀ, ਮਚੇਵਾ, ਉਹ ਸੰਗਤ ਜੀ ਮਨ ਵਿੱਚੋਂ ਜਿਵੇਂ ਭੈਣਾਂ ਬੀਬੀਆਂ ਸਾਬਣ ਲਾ ਕੇ ਤੇ ਕੱਪੜੇ ਨੂੰ ਧੋਂਦੀਆਂ ਤੇ ਮੈਲ ਧੋ ਕੇ ਬਾਹਰ ਕੱਢ ਦਿੰਦੀਆਂ, ਐਵੇਂ ਹੀ ਸਤ ਸੰਗਤ ਦਾ ਪ੍ਰਤਾਪ ਹੈ ਕਿ ਮਨ ਵਿੱਚੋਂ ਈਰਖਾ ਨਿਕਲ ਜਾਂਦੀ ਹੈ। ਇੱਥੇ ਗੌਰ ਕਰਨਾ ਸੰਗਤ ਜੀ, ਜੇ ਹੁਣ ਸਾਬਣਾਂ ਵੀ ਘਸਾਈ ਚੱਲੀਏ, ਪਾਣੀ ਵੀ ਡੋਲੀ ਚੱਲੀਏ ਤੇ ਜ਼ੋਰ ਵੀ ਬੜਾ ਲਾਈ ਚੱਲੀਏ ਤੇ ਕੱਪੜੇ ਦੀ ਮੈਲ ਨਾ ਨਿਕਲੇ, ਫਿਰ ਸੰਗਤ ਜੀ ਵਿਚਾਰਨ ਦੀ ਲੋੜ ਪੈਂਦੀ ਆ ਵੀ ਕਾਰਨ ਕੀ ਆ, ਮੈਲ ਕਿਉਂ ਨਹੀਂ ਨਿਕਲਦੀ? ਕੋਈ ਨਾ ਕੋਈ ਤੇ ਘਾਟ ਹੈ। ਜਾਂ ਤੇ ਸਾਧ ਸੰਗਤ ਜੀ ਸਾਬਣ ਹੈ ਨਹੀਂ ਠੀਕ, ਜਾਂ ਫਿਰ ਸਾਧ ਸੰਗਤ ਜੀ ਉਹ ਪਾਣੀ ਠੀਕ ਹੈ ਨਹੀਂ, ਜਾਂ ਫਿਰ ਸਾਨੂੰ ਧੋਣਾ ਨਹੀਂ ਆਉਂਦਾ। ਕੋਈ ਨਾ ਕੋਈ ਕਾਰਨ ਤਾਂ ਹੋਏਗਾ। ਹੁਣ ਸਤ ਸੰਗਤ ਕਰਦੇ ਆ ਰੋਜ਼, ਜਿਹਨੂੰ ਮਰਜ਼ੀ ਪੁੱਛੋ, ਹਰ ਮਨੁੱਖ ਸੰਗਤ ਜੀ ਅੱਜ ਗੁਰੂ ਘਰ ਵਿੱਚ ਅੰਮ੍ਰਿਤ ਵੇਲੇ ਜਾਂਦੇ ਆ। ਵੇਖੋ ਗੁਰੂ ਘਰਾਂ ਵਿੱਚ ਕਿੰਨੇ ਵੱਡੇ ਵੱਡੇ ਇਕੱਠ ਸੰਗਤ ਦੇ ਹੁੰਦੇ ਆ ਸਾਧ ਸੰਗਤ ਜੀ। ਪਰ ਹੁਣ ਪੁੱਛੋ, ਕਹਿੰਦੇ ਜੀ ਸਤ ਸੰਗਤ ਕਰਨੇ ਆ ਆਪਾਂ ਨੂੰ ਸਾਰਿਆਂ ਨੂੰ ਲੱਗਦਾ ਵੀ ਸਤ ਸੰਗਤ ਕਰਨੇ ਆ। ਪਰ ਸਾਧ ਸੰਗਤ ਜੀ ਇਹ ਚੈੱਕ ਕਰਨ ਦਾ ਤਰੀਕਾ ਕੀ ਆ? ਜਿਵੇਂ ਕਿਸੇ ਬੰਦੇ ਨੂੰ ਬਿਮਾਰ ਹੋ ਜੇ ਨਾ, ਬੁਖਾਰ ਜ਼ਿਆਦੇ ਬੁਖਾਰ ਹੋ ਜੇ, ਡਾਕਟਰ ਐਡਮਿਟ ਕਰ ਲੈਂਦਾ, 2-4 ਦਿਨਾਂ ਬਾਅਦ ਛੁੱਟੀ ਦਿੰਦਾ ਤੇ ਸੰਗਤ ਜੀ ਨਾਲ ਇੱਕ ਥਰਮਾਮੀਟਰ ਦੇ ਦਿੰਦਾ, 5-10 ਰੁਪਏ ਦਾ ਆਉਂਦਾ, 20 ਰੁਪਏ ਦਾ ਆਉਂਦਾ ਵੱਧ ਤੋਂ ਵੱਧ। ਉਹ ਥਰਮਾਮੀਟਰ ਦੇ ਦਿੰਦਾ, ਇਉਂ ਕਰਿਓ ਵੀ ਦਵਾਈ ਵੀ ਦਿੰਦੇ ਰਹੋ ਤੇ ਦਿਨ ਵਿੱਚ 2 ਵਾਰ 3 ਵਾਰ ਥਰਮਾਮੀਟਰ ਲਾ ਕੇ ਚੈੱਕ ਕਰਦੇ ਰਹੋ, ਬੁਖਾਰ ਤਾਂ ਨਹੀਂ ਚੜਿਆ ਕਿਤੇ। ਜੇ ਦੁਬਾਰੇ ਹੋਇਆ ਤੇ ਡਾਕਟਰ ਕਹਿੰਦਾ ਮੇਰੇ ਕੋਲ ਦੁਬਾਰੇ ਆ ਜਾਇਓ, ਨਹੀਂ ਦਵਾਈ ਲੈਂਦੇ ਰਹੋ। ਇਉਂ ਥਰਮਾਮੀਟਰ ਲਾ ਕੇ ਵੇਖਣਾ। ਸਾਧ ਸੰਗਤ ਜੀ ਥਰਮਾਮੀਟਰ ਹੈ ਵੀ ਸਤ ਸੰਗਤ ਕਰਦੇ ਹਾਂ ਸੱਚ ਵਿੱਚ ਕਿ ਉੱਤੋਂ ਉੱਤੋਂ ਕਰਦੇ ਹਾਂ, ਸਤ ਸੰਗਤ ਸਹੀ ਮਾਇਨਿਆਂ ਵਿੱਚ ਕਰਦੇ ਹਾਂ ਕਿ ਨਹੀਂ। ਥਰਮਾਮੀਟਰ ਕੀ ਆ? ਆਹੀ ਥਰਮਾਮੀਟਰ ਆ। ਆਪਦੇ ਮਨ ਨੂੰ ਪੁੱਛੋ, ਮਨਾ ਈਰਖਾ ਨਿਕਲ ਗਈ, ਦਵੈਸ਼ ਮੁੱਕ ਗਈ? ਜੇ ਦਵੈਸ਼ ਨਹੀਂ ਮੁੱਕੀ ਸਾਧ ਸੰਗਤ ਜੀ ਫਿਰ ਕੁਝ ਵਿਚਾਰਨਾ ਤੇ ਸੋਚਣਾ ਪਏਗਾ। ਮਨਾ ਗੁਰੂ ਘਰ ਆਉਣਾ ਜਾਣਾ ਹੀ ਕੀਤਾ ਤੇ ਪਰ ਸਤਿਗੁਰੂ ਜੀ ਜਿਹੜੀ ਸਤ ਸੰਗਤ ਕਹਿੰਦੇ ਉਹ ਸਤ ਸੰਗਤ ਅਜੇ ਆਪਾਂ ਕੀਤੀ ਨਹੀਂ। ਆਖੋ ਸਤਨਾਮ ਪਰ ਜੇ ਸਤ ਸੰਗਤ ਕਰੀਏ ਫਿਰ ਸਤਿਗੁਰ ਕਹਿੰਦੇ ਬਾਣੀ ਦੇ ਵਿੱਚ ਬਚਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ, ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ।
ਸ਼੍ਰੀ ਵਾਹਿਗੁਰੂ ਜੀ।
ਅਵਸਥਾ ਇਹ ਬਣ ਜਾਂਦੀ ਹੈ, ਨਾ ਕੋ ਵੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕੋ ਬਣਾਈ। ਨਾ ਦਿਸੇ ਬੇਗਾਨਾ ਜੀ, ਨਾ ਕੋ ਵੈਰੀ, ਨਾ ਕੋ ਵੈਰੀ, ਨਾ ਦਿਸੇ ਬੇਗਾਨਾ ਜੀ, ਨਾ ਕੋ ਵੈਰੀ, ਨਾ ਕੋ ਵੈਰੀ, ਨਾ ਦਿਸੇ ਬੇਗਾਨਾ ਜੀ, ਨਾ ਕੋ ਵੈਰੀ, ਨਾ ਕੋ ਵੈਰੀ,
ਨਾ ਦਿਸੇ ਬੇਗਾਨਾ ਜੀ, ਨਾ ਕੋ ਵੈਰੀ, ਨਾ ਕੋ ਵੈਰੀ, ਨਾ ਦਿਸੇ ਬੇਗਾਨਾ ਜੀ, ਨਾ ਕੋ ਵੈਰੀ, ਨਾ ਕੋ ਵੈਰੀ। ਨਾ ਦਿਸੇ ਬੇਗਾਨਾ ਜੀ, ਨਾ ਕੋ ਵੈਰੀ, ਨਾ ਕੋ ਵੈਰੀ।
ਨਾ ਦਿਸੇ ਬੇਗਾਨਾ ਜੀ, ਨਾ ਕੋ ਵੈਰੀ, ਨਾ ਕੋ ਵੈਰੀ। ਨਾ ਦਿਸੇ ਬੇਗਾਨਾ ਜੀ, ਨਾ ਕੋ ਵੈਰੀ, ਨਾ ਕੋ ਵੈਰੀ। ਨਾ ਦਿਸੇ
ਬੇਗਾਨਾ ਜੀ, ਨਾ ਕੋ ਵੈਰੀ, ਨਾ ਕੋ ਵੈਰੀ। ਨਾ ਦਿਸੇ ਬੇਗਾਨਾ ਜੀ, ਨਾ ਕੋ ਵੈਰੀ, ਨਾ ਕੋ ਵੈਰੀ। ਨਾ ਦਿਸੇ ਬੇਗਾਨਾ ਜੀ, ਨਾ ਕੋ ਵੈਰੀ, ਨਾ ਕੋ ਵੈਰੀ। ਨਾ ਦਿਸੇ ਬੇਗਾਨਾ ਜੀ, ਨਾ ਕੋ ਵੈਰੀ, ਨਾ ਕੋ ਵੈਰੀ।
ਵੈਰੀ ਨਾ ਕੋ ਵੈਰੀ, ਵੈਰੀ ਨਾ ਕੋ ਵੈਰੀ, ਵੈਰੀ ਨਾ ਕੋ ਵੈਰੀ, ਵੈਰੀ ਨਾ ਕੋ ਵੈਰੀ, ਨਾ ਕੋ।
ਵੈਰੀ ਨਾ ਕੋ ਵੈਰੀ, ਵੈਰੀ ਨਾ ਕੋ ਵੈਰੀ, ਵੈਰੀ ਨਾ ਕੋ ਵੈਰੀ, ਵੈਰੀ ਨਾ ਕੋ ਵੈਰੀ। ਵੈਰੀ ਨਾ ਕੋ ਵੈਰੀ, ਵੈਰੀ ਨਾ ਕੋ ਵੈਰੀ, ਵੈਰੀ ਨਾ ਕੋ ਵੈਰੀ, ਵੈਰੀ ਨਾ ਕੋ ਵੈਰੀ।
ਨਾ ਕੋ ਵੈਰੀ, ਨਾ ਕੋ ਵੈਰੀ, ਵੈਰੀ ਨਾ ਕੋ ਵੈਰੀ, ਵੈਰੀ ਨਾ ਕੋ ਵੈਰੀ, ਵੈਰੀ ਨਾ ਕੋ ਵੈਰੀ, ਨਾ ਕੋ।
ਵੈਰੀ ਨਾ ਕੋ ਵੈਰੀ, ਵੈਰੀ ਨਾ ਕੋ ਵੈਰੀ, ਵੈਰੀ ਨਾ ਕੋ ਵੈਰੀ, ਵੈਰੀ ਨਾ ਕੋ ਵੈਰੀ। ਵੈਰੀ, ਵੈਰੀ ਨਾ ਕੋ ਵੈਰੀ, ਵੈਰੀ ਨਾ ਕੋ ਵੈਰੀ, ਵੈਰੀ ਨਾ ਕੋ ਵੈਰੀ।
ਨਾ ਦਿਸੇ ਬੇਗਾਨਾ ਜੀ, ਨਾ ਕੋ ਵੈਰੀ, ਨਾ ਕੋ ਵੈਰੀ। ਦਿਸੇ ਬੇਗਾਨਾ ਜੀ, ਨਾ ਕੋ ਵੈਰੀ, ਨਾ ਕੋ ਵੈਰੀ। ਨਾ ਦਿਸੇ
ਬੇਗਾਨਾ ਜੀ, ਨਾ ਕੋ ਵੈਰੀ, ਨਾ ਕੋ ਵੈਰੀ। ਨਾ ਦਿਸੇ ਬੇਗਾਨਾ ਜੀ, ਨਾ ਕੋ ਵੈਰੀ, ਨਾ ਕੋ ਵੈਰੀ। ਨਾ ਦਿਸੇ ਬੇਗਾਨਾ ਜੀ, ਨਾ ਕੋ ਵੈਰੀ, ਨਾ ਕੋ ਵੈਰੀ। ਦਿਸੇ ਬੇਗਾਨਾ ਜੀ, ਨਾ ਕੋ ਵੈਰੀ, ਨਾ ਕੋ ਵੈਰੀ।